ਵੀ ਜਥੇਦਾਰ ਸਾਹਿਬ ਕਿਵੇਂ ਆ? ਉਹ ਚੱਲਾਂਗੇ ਚੱਲਾਂਗੇ ਚੱਲਾਂਗੇ। ਲੈ ਲਾ ਮੈਂ ਟਾਈਮ, ਡਿਪਟੀ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲੈ ਲਈਏ। ਉਹੀ ਕਹਿੰਦਾ ਸੀ ਚਲੋ ਫਿਰ ਚੱਲੀਏ। ਅੰਦਰ ਜਾ ਕੇ ਭਾਵੇਂ ਸੁਖਬੀਰ ਬਾਦਲ ਹੋਣਾਂ ਤੋਂ ਝਿੜਕਾਂ ਖਾ ਕੇ ਆਇਆ ਹੋਵੇ, ਕਿੱਧਰ ਮੂੰਹ ਚੱਕਿਆ। ਫਿਰ ਚੰਡੀਗੜ੍ਹੋਂ ਹੀ ਲੈ ਲਓ ਸਮਾਨ, ਉਧਰ ਉਧਰ ਥੋੜਾ ਜਿਹਾ ਮਹਿੰਗਾ ਪੈਂਦਾ ਹੈ। ਮਤਲਬ ਬਾਰਾਂ ਤੇਰਾਂ ਹਜ਼ਾਰ ਦਾ ਗੇੜਾ ਪੈਂਦਾ ਸੀ, ਕੰਮ ਹੋਏ ਨਹੀਂ ਹੁੰਦਾ ਸੀ। ਤੁਸੀਂ ਇੰਨੀਆਂ ਇੰਨੀਆਂ ਤਨਖਾਹਾਂ ਲੈਂਦੇ ਹੋ ਤੇ ਉੱਤੋਂ ਤੁਸੀਂ ਕੰਮ ਰੋਕ ਕੇ ਲੋਕਾਂ ਨੂੰ ਤੰਗ ਕਰਕੇ ਸਰਕਾਰ ਨੂੰ ਬਲੈਕਮੇਲ ਕਰਦੇ ਹੋ, ਇਹ ਕੰਮ ਨਹੀਂ ਚੱਲੂਗਾ ਜੀ।
D five channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਮੁੜ ਤੋਂ ਅਕਾਲੀ ਦਲ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ, ਜੇਕਰ ਤੁਹਾਨੂੰ ਕੰਮ ਹੈ ਤਾਂ ਆਪਣੇ ਹਲਕੇ ਦੇ ਐਮਐਲਏ ਨੂੰ ਦੱਸਿਆ ਕਰੋ, ਤੁਹਾਨੂੰ ਚੰਡੀਗੜ੍ਹ ਨਾ ਆਉਣ ਦੀ ਲੋੜ ਪਵੇ। ਦੂਜੀ ਪਾਰਟੀਆਂ ਵਾਲੇ ਕੀ ਕਰਦੇ ਸੀ, ਚੰਡੀਗੜ੍ਹ ਬੁਲਾ ਲੈਂਦੇ ਸੀਗੇ। ਤੇ ਉਹਨੇ ਜਿੱਥੇ ਜਥੇਦਾਰਾਂ ਦੇ ਉੱਤੇ ਤੰਜ ਕੱਸਿਆ, ਉਹਨੇ ਕਿਹਾ ਕਿ ਪਹਿਲਾਂ ਜਥੇਦਾਰ ਨੂੰ ਮਿਲਦੇ ਸੀ ਵੀ ਕੰਮ ਹੈ ਡਿਪਟੀ ਮੁੱਖ ਮੰਤਰੀ ਨੂੰ ਮਿਲਣਾ ਜਾਂ ਮੁੱਖ ਮੰਤਰੀ ਨੂੰ ਮਿਲਣਾ, ਤਾਂ ਜਥੇਦਾਰ ਕਹਿੰਦਾ ਸੀ ਕੋਈ ਨਹੀਂ ਟਾਈਮ ਲੈ ਲਿਆ ਆਪਾਂ ਚੱਲਾਂਗੇ। ਜਿਹਦੇ ਚੱਲਦੇ ਕਈ ਗੱਲਾਂ ਕੀਤੀਆਂ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਚੰਡੀਗੜ੍ਹ ਆਉਣ ਦੀ ਘੱਟ ਲੋੜ ਪਏ, ਮੈਂ ਤਾਂ ਕਹਿੰਦਾ ਘੱਟ ਲੋੜ ਪਵੇ, ਕਿਉਂਕਿ ਚੰਡੀਗੜ੍ਹ ਦੇ ਖਰਚੇ ਹੀ ਬਹੁਤ ਪੈ ਜਾਂਦੇ ਸੀ। ਪਹਿਲਾਂ ਕੀ ਹੁੰਦਾ ਸੀ, ਜਥੇਦਾਰ ਨੂੰ ਭਾਲੋ ਪਹਿਲਾਂ ਤਾਂ ਵੀ ਜਥੇਦਾਰ ਸਾਹਿਬ ਕਿਵੇਂ ਆ, ਉਹ ਚੱਲਾਂਗੇ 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 ਚੰਡੀਗੜ੍ਹ ਚੱਲਾਂਗੇ। ਲੈ ਲਾ ਮੈਂ ਟਾਈਮ, ਡਿਪਟੀ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲੈ ਲਈਏ। ਉਹੀ ਕਹਿੰਦਾ ਸੀ ਚਲੋ ਫਿਰ ਚੱਲੀਏ, ਕਰਾ ਲਓ ਫਿਰ ਸੁਮੋ। ਸੁਮੋ ਕਰਾ ਲਈ ਜੀ, ਉਹਨੇ ਛੇ ਹਜ਼ਾਰ ਰੁਪਏ ਦਾ ਕਹਿਤਾ। ਜਾ ਕੇ ਜਿਨ੍ਹਾਂ ਦਾ ਕੰਮ ਸੀ, ਪੰਜ ਸੱਤ ਬੰਦੇ ਜਾਣ ਨਾਲ ਜਾਂਦੇ ਸੀ, ਉਹਨਾਂ ਨੂੰ ਬਾਹਰ ਬਿਠਾਉਂਦਾ ਸੀ, ਆਪ ਅੰਦਰ ਚਲੇ ਜਾਂਦਾ ਸੀ। ਅੰਦਰ ਜਾ ਕੇ ਭਾਵੇਂ ਸੁਖਬੀਰ ਬਾਦਲ ਹੋਣਾਂ ਤੋਂ ਝਿੜਕਾਂ ਖਾ ਕੇ ਆਇਆ ਹੋਵੇ, ਕਿੱਧਰ ਮੂੰਹ ਚੱਕਿਆ। ਤੀਜੇ ਕੁ ਦਿਨ ਆ ਜਾਂਦੇ ਹੋ। ਪੰਜ ਮਿੰਟਾਂ ਬਾਅਦ ਆ ਕੇ ਕਹਿੰਦਾ ਸੀ ਬੜੇ ਵਧੀਆ ਮੂਡ ਸੀ ਅੱਜ ਤਾਂ। ਉਹ ਕਹਿੰਦਾ ਕੰਮ ਹੋ ਜੂ ਜਥੇਦਾਰਾ ਤੇਰਾ, ਤੇ ਬਸ ਹੋ ਗਿਆ ਕੰਮ ਤੁਹਾਡਾ, ਚੱਲੀਏ ਫਿਰ। ਜਾਂ ਚਲੋ ਜੀ ਸ਼ੁਕਰ, ਅਗਲਾ ਕਹਿੰਦਾ ਕੰਮ ਹੋ ਗਿਆ। ਫਿਰ ਚੰਡੀਗੜ੍ਹੋਂ ਹੀ ਲੈ ਲਓ ਸਮਾਨ, ਉਧਰ ਉਧਰ ਥੋੜਾ ਜਿਹਾ ਮਹਿੰਗਾ ਪੈਂਦਾ ਹੈ। ਚਲੋ ਜੀ ਉੱਥੋਂ ਸਮਾਨ ਲੈ ਲਿਆ, ਉੱਥੇ ਖਾਵਾਂਗੇ ਹਵੇਲੀ 'ਚ ਰੋਟੀ। ਕਰ ਕਰਾ ਕੇ ਕਰ ਕਰਾ ਕੇ ਜੀ ਮਤਲਬ ਬਾਰਾਂ ਤੇਰਾਂ ਹਜ਼ਾਰ ਦਾ ਗੇੜਾ ਪੈਂਦਾ ਸੀ, ਕੰਮ ਹੋਇਆ ਹੀ ਨਹੀਂ ਹੁੰਦਾ ਸੀ ਜੀ। ਸਾਨੂੰ ਤਾਂ ਚੰਡੀਗੜ੍ਹ ਨੇ ਗੇੜਿਆਂ ਨੇ ਖਾ ਲਿਆ। ਸੋ ਅਸੀਂ ਹੁਣ ਕਹਿੰਦੇ ਆ ਆਨਲਾਈਨ ਹੋਊਗਾ, ਕਚਹਿਰੀਆਂ ਜਾਓਗੇ ਰਜਿਸਟਰੀ ਕਰਾਉਣ ਵਾਸਤੇ ਆਪਦੇ ਘਰੇ ਬਹਿ ਕੇ ਤੁਸੀਂ ਰਜਿਸਟਰੀ ਲਿਖ ਸਕਦੇ ਹੋ ਜੀ, ਘਰੇ ਰਜਿਸਟਰੀ ਲਿਖ ਸਕਦੇ ਹੋ। ਲਿਖ ਕੇ ਰਜਿਸਟਰੀ ਲੈ ਜਾਓ, ਨਹੀਂ ਤਾਂ ਉੱਥੇ ਸਾਂਝ ਕੇਂਦਰ 'ਚ ਲਿਖਾ ਲਿਓ। ਰਜਿਸਟਰੀ ਉੱਥੇ ਲਿਖੋ, ਤੁਹਾਨੂੰ ਤਰੀਕ ਮਿਲੂਗੀ ਮੋਬਾਈਲ ਫੋਨ ਤੇ ਕਿ ਬਾਰਾਂ ਤਰੀਕ ਨੂੰ ਤਿੰਨ ਤੋਂ ਸਵਾ ਤਿੰਨ ਤੁਹਾਡਾ ਟਾਈਮ ਹੈ, ਤਿੰਨ ਤੋਂ ਸਵਾ ਤਿੰਨ ਜਾਓ, ਪੰਦਰਾਂ ਮਿੰਟਾਂ 'ਚ ਤੁਹਾਡੀ ਰਜਿਸਟਰੀ ਹੋ ਜਾਊਗੀ। ਫਰਦ ਕਢਾਉਣੀ ਆ ਫਰਦ ਕਢਾਓ, ਹੈਂ ਜਿਹੜੀ ਵੀ ਤੁਸੀਂ ਇੰਤਕਾਲ ਕਰਾਉਣਾ ਇੰਤਕਾਲ ਕਰਾਓ, ਜਿਹੜਾ ਵੀ ਕੋਈ ਕੰਮ ਕਚਹਿਰੀ ਦਾ ਉਹ ਆਨਲਾਈਨ ਹੋਊਗਾ। ਕਚਹਿਰੀਆਂ ਵਾਲੀ ਜਿਹੜੀ ਰਿਸ਼ਵਤ ਹੈ ਉਹ ਸਭ ਤੋਂ ਵੱਧ ਤੰਗ ਕਰਦੀ ਸੀ ਬੰਦੇ ਨੂੰ, ਔਰ ਕਚਹਿਰੀਆਂ ਜਾਣ ਨੂੰ ਜੀ ਨਹੀਂ ਕਰਦਾ ਸੀਗਾ ਜੀ। ਤੇ ਦੇਖਿਆ ਹੋਣਾ ਤੁਸੀਂ ਪਟਵਾਰੀ ਕੀ ਕਹਿੰਦੇ ਸੀ, ਕਹਿੰਦੇ ਹੜਤਾਲ ਕਰਾਂਗੇ, ਮੈਂ ਕਰ ਦੋ। ਤਹਿਸੀਲਦਾਰ ਕੀ ਕਹਿੰਦੇ ਸੀ, ਅਸੀਂ ਕਲਮ ਛੋੜ ਹੜਤਾਲ ਕਰਾਂਗੇ। ਮੈਂ ਕਲਮ ਛੱਡੋਗੇ ਤਾਂ ਆਪਦੀ ਮਰਜ਼ੀ ਨਾਲ ਮਿਲੂਗੀ, ਫਿਰ ਸਾਡੀ ਮਰਜ਼ੀ ਨਾਲ, ਮਰਜ਼ੀ ਹੈ ਤੁਹਾਡੀ, ਛੱਡ ਲਓ। ਜਦੋਂ ਬਦਲੀਆਂ ਕੀਤੀਆਂ ਉਦੋਂ ਬਾਅਦ ਸਿਫਾਰਸ਼ਾਂ ਲਾਉਂਦੇ ਪਏ, ਯਾਰ ਕੋਈ ਗੱਲ ਨਹੀਂ, ਗਲਤੀ ਹੋ ਗਈ ਉਹੀ ਐਵੇਂ ਬਸ ਕਲਮ ਜੀ ਛੱਡ ਬੈਠੇ। ਤੁਸੀਂ ਇੰਨੀਆਂ ਇੰਨੀਆਂ ਤਨਖਾਹਾਂ ਲੈਂਦੇ ਹੋ ਤੇ ਉੱਤੋਂ ਤੁਸੀਂ ਕੰਮ ਰੋਕ ਕੇ ਲੋਕਾਂ ਨੂੰ ਤੰਗ ਕਰਕੇ ਸਰਕਾਰ ਨੂੰ ਬਲੈਕਮੇਲ ਕਰਦੇ ਹੋ। ਇਹ ਕੰਮ ਨਹੀਂ ਚੱਲੂਗਾ ਜੀ, ਇਹ ਕੰਮ ਤਾਂ ਨਹੀਂ। ਮੈਂ ਆਹੀ ਤਾਂ ਮੈਂ ਕੈਸਟਾਂ ਸੀਡੀਆਂ 'ਚ ਕਹਿੰਦਾ ਰਿਹਾ ਪਹਿਲਾਂ। ਸੋ ਇਸ ਕਰਕੇ ਜੇ ਤੁਹਾਨੂੰ ਲੱਗਦਾ ਵੀ ਇਹ ਸਾਡੇ ਵਰਗੇ ਹੀ ਨੇ ਯਾਰ, ਸਾਡੇ ਵਰਗੇ ਹੀ ਗੱਲਾਂ ਕਰਦੇ ਨੇ, ਇਹਨਾਂ ਨੂੰ ਸਾਡੇ ਚੁੱਲ੍ਹਿਆਂ ਦੀ ਅੱਗ ਦਾ ਪਤਾ ਹੈ, ਇਹ ਸਾਡੇ ਜਵਾਕਾਂ ਬਾਰੇ ਸੋਚਦੇ ਨੇ, ਤਾਂ ਤਾੜੀ ਮਾਰ ਦਿਓ, ਜੇ ਨਹੀਂ ਤਾਂ ਸਰਬ ਜੀ ਤੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਭਦੌੜ ਦੇ ਹਿਸਾਬ ਨਾਲ ਆਵਾਜ਼ ਘੱਟ ਹੈ, ਥੋੜਾ ਜਿਹਾ ਹੋਰ ਚੱਕੋ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਬਸਦੇ ਰਹੋ, ਜ਼ਿੰਦਾਬਾਦ ਰਹੋ, ਆਬਾਦ ਰਹੋ। ਹੌਲੀ ਜਾਇਓ, ਆਰਾਮ ਨਾਲ ਜਾਇਓ। ਮਾਵਾਂ ਭੈਣਾਂ ਵੀ ਨੇ, ਬੱਚੇ ਵੀ ਨੇ, ਔਰ ਤੁਹਾਡੀ ਲੋੜ ਵੀ ਹੈ ਬਹੁਤ ਪੰਜਾਬ ਨੂੰ। ਬਹੁਤ ਬਹੁਤ ਵਧਾਈਆਂ ਤੁਹਾਨੂੰ, ਬਹੁਤ ਬਹੁਤ ਮਿਹਰਬਾਨੀ ਜਨਾਬ।
ਜਿਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅਕਾਲੀ ਦਲ ਦੇ ਵਰਕਰਾਂ ਦੇ ਉੱਤੇ ਇੱਕ ਤੰਜ ਕੱਸਿਆ ਗਿਆ ਜਥੇਦਾਰਾਂ ਨੂੰ ਲੈ ਕੇ। ਤੁਹਾਨੂੰ ਪਤਾ ਹੀ ਹੈ, ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਤਾਂ ਉਸ ਸਮੇਂ ਜਥੇਦਾਰਾਂ ਦੀ ਚੜ੍ਹਾਈ ਹੁੰਦੀ ਸੀ, ਤਾਂ ਜਥੇਦਾਰ ਹੀ ਕੰਮ ਕਰਾਉਂਦੇ ਸੀ। ਕਿਹਾ ਜਾਂਦਾ ਸੀ ਜਥੇਦਾਰ ਸਾਹਿਬ ਨੂੰ ਮਿਲੋ, ਜਥੇਦਾਰ ਸਾਹਿਬ ਨੂੰ ਮਿਲੋ। ਤਾਂ ਜਿੱਦਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਤੰਜ ਕੱਸਿਆ ਗਿਆ, ਹੁਣ ਵੇਖਣਾ ਹੋਵੇਗਾ ਇਸ ਤੰਜ ਨੂੰ ਲੈ ਕੇ ਅਕਾਲੀ ਦਲ ਦਾ ਕੀ ਜਵਾਬ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।